ਬਿਕਰਜੀਤ ਸਿੰਘ। ਰਾਮ ਸਿੰਘ।
ਤੁਹਾਡਾ?
ਰਾਮ ਸਿੰਘ।
ਰਾਮ ਤੁਸੀਂ?
ਹਾਂਜੀ।
ਕਿਹੜੇ ਪਿੰਡ?
ਸੰਗਰੂਰ।
ਹਾਂਜੀ, ਸ਼ੁਰੂ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਸ਼ੰਭੂ ਬਾਰਡਰ ਤੇ ਸ਼ਾਮ ਤਕਰੀਬਨ ਸਾਢੇ ਸੱਤ ਵਜੇ ਦਾ ਟਾਈਮ ਹੈ ਕਿ ਜੋ ਇੱਥੇ ਮੋਰਚਾ ਲੱਗਾ, ਇਸ ਮੋਰਚੇ ਰਾਹੀਂ, ਇਸ ਮੀਡੀਆ ਰਾਹੀਂ, ਇਸ ਮੋਬਾਈਲ ਰਾਹੀਂ ਅਸੀਂ ਸਭ ਪੰਜਾਬ ਦੇ ਉਹਨਾਂ ਨੌਜਵਾਨਾਂ ਨੂੰ, ਉਹਨਾਂ ਕਿਸਾਨਾਂ ਨੂੰ ਔਰ ਬਜ਼ੁਰਗਾਂ ਨੂੰ, ਭੈਣਾਂ ਨੂੰ, ਮਾਤਾਵਾਂ ਨੂੰ ਉਹਨਾਂ ਦੇ ਚਰਨਾਂ 'ਚ ਬੇਨਤੀ ਕਰਦੇ ਹਾਂ ਵੀ ਇਹ ਮੋਰਚਾ ਜਿਹੜਾ ਆਪਣੀ ਜਿਹੜੀ ਲੜਾਈ ਹੱਕ ਤੇ ਸੱਚ ਦੀ ਲੜਾਈ ਵਾਸਤੇ, ਆਪਾਂ ਆਪਣੀਆਂ ਜ਼ਮੀਨਾਂ ਦੀ ਲੜਾਈ ਵਾਸਤੇ ਲੜ ਰਹੇ ਹਾਂ, ਕਿਉਂਕਿ ਸਰਕਾਰਾਂ ਚੁ ਜੋ ਅੱਜ ਤੋਂ ਲਗਭਗ ਛਿਹੱਤਰ ਸਾਲ ਹੋ ਗਏ ਆ ਸਾਨੂੰ ਐਮਐਫਸੀ ਐਮਐਸਪੀ ਦਾ ਲਾਰਾ ਲਾਉਂਦਿਆਂ ਨੂੰ, ਜੋ ਕਿ ਸਰਕਾਰਾਂ ਇਸ ਗੱਲ ਤੋਂ ਮੁ- ਮੁਨਕਰ ਹੋ ਰਹੀਆਂ। ਇਹਦੀ ਲੜਾਈ ਨਾਲ ਲੜਨ ਵਾਸਤੇ ਤਕਰੀਬਨ ਅੱਜ ਦੋ ਸੌ ਅਠਾਸੀ ਦਿਨ ਹੋ ਗਏ ਆ ਸ਼ੰਭੂ ਮੋਰਚੇ ਤੇ ਸਾਨੂੰ ਮੋਰਚਾ ਲਾਇਆ ਇਹਨੂੰ। ਅਸੀਂ ਬੇਨਤੀ ਕਰਦੇ ਹਾਂ ਵੀਰੋ, ਜਗਦੀਆਂ ਜ਼ਮੀਰਾਂ ਵਾਲੇ ਜਿਹੜੇ ਇੱਥੇ ਬਾਰਡਰ ਤੇ ਬੈਠੇ ਆ, ਆ ਵੀਰ ਜੀ ਸੰਗਰੂਰ ਤੋਂ ਵੀ ਆਏ ਆ, ਹਰ ਵਾਰੀ ਇੱਥੇ ਆਉਂਦੇ ਆ, ਬੜੀ ਚੰਗੀ ਗੱਲ ਹੈ, ਚੰਗੀ ਸੋਚ ਲੈ ਕੇ ਆਉਂਦੇ ਆ, ਕਿਉਂਕਿ ਇਹਨਾਂ ਨੂੰ ਉਹ ਗੱਲ ਨਾ ਹੋਵੇ ਜਦੋਂ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਗਿਆ ਤੇ ਧਿਆਨ ਸਿੰਘ ਡੋਗਰੇ ਨੇ ਗਦਾਰੀ ਕੀਤੀ, ਮਹਾਰਾਜਾ ਰਣਜੀਤ ਸਿੰਘ ਨੂੰ ਜ਼ਹਿਰਾਂ ਦੇਣੀਆਂ ਸ਼ੁਰੂ ਕੀਤੀਆਂ, ਹੌਲੀ ਹੌਲੀ ਸਾਡਾ ਰਾਜ ਭਾਗ ਚਲੇ ਗਿਆ। ਅਸੀਂ ਆਨੇ ਕਿ ਉਹ ਗੱਲ ਆ ਵੀ ਜਿਹੜੇ ਘਰ ਬੈਠੇ ਆ ਉਹ ਧਿਆਨ ਸਿੰਘ ਡੋਗਰੇ ਦੀ ਔਲਾਦ ਬਣ ਕੇ ਨਾ ਘਰ ਬੈਠੇ ਰਹਿਣ, ਉਹ ਵੀ ਆਣ ਕੇ ਇਸ ਮੋਰਚੇ ਵਿੱਚ ਆਪਣਾ ਵੱਧ ਤੋਂ ਵੱਧ ਯੋਗਦਾਨ ਪਾਉਣ। ਵੀਰੋ, ਜਗਦੀਆਂ ਜ਼ਮੀਰਾਂ ਵਾਲੇ ਪਹਿਲੇ ਹੀ ਇੱਥੇ ਬੈਠੇ ਵੀਰੋ, ਜਿਹੜੇ ਘਰ ਸੁੱਤੇ ਆ, ਰਜਾਈਆਂ 'ਤੇ ਬੈਠੇ ਆ, ਮੰਜਿਆਂ 'ਤੇ ਸੁੱਤੇ ਆ, ਉਹਨਾਂ ਦੇ ਚਰਨਾਂ 'ਚ ਬੇਨਤੀ ਕਰਦੀ ਵੀਰੋ, ਆਪਾਂ ਧਿਆਨ ਸਿੰਘ ਡੋਗਰੇ ਨਾ ਬਣੀਏ, ਆਓ ਆਪਾਂ ਰਲ ਕੇ ਇਸ ਪੰਜਾਬ ਦੀ ਖੇਤੀ ਵਾਸਤੇ, ਸਮੂਹ ਖੇਤੀ ਵਾਸਤੇ ਆਪਾਂ ਯੋਗਦਾਨ ਪਾਈਏ ਤੇ ਆਪਾਂ ਇੱਥੋਂ ਆਪਣੇ ਕਾਲੇ ਕਾਨੂੰਨ ਜਿਹੜੇ ਆ ਜਿਹਦਾ ਵਾਪਸ ਕਰਾਈ ਸੀ, ਇੱਦਾਂ ਮੈਂ ਐਮਐਸਪੀ ਲੈ ਕੇ ਆਪਾਂ ਘਰਾਂ ਨੂੰ ਜਾਈਏ। ਵੀਰੋ, ਇਹ ਸਾਡੀ ਦੁਬਾਰਾ ਚਰਨਾਂ 'ਚ ਬੇਨਤੀ ਹੈ। ਵੇਖੋ, ਸਾਡੇ ਦੋ ਹੀਰੇ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ, ਜਿਹੜੇ ਕਿ ਸਵੇਰੇ ਛੱਬੀ ਗਿਆਰਾਂ ਨੂੰ ਚੌਵੀ ਨੂੰ ਆਪਣਾ ਮਰਨ ਵਰਤ ਰੱਖ ਰਹੇ ਆ, ਉਹਨਾਂ ਦੇ ਪਿੱਛੇ ਇੱਕ ਬੜੀ ਲੱਗੀ ਲਾਈਨ ਲੱਗ ਗਈ ਆ, ਪਰ ਉਹਨਾਂ ਐਲਾਨ ਕੀਤਾ ਵੀ ਅਗਰ ਜੇ ਮੇਰੀ ਸ਼ਹੀਦੀ ਹੋ ਜਾਂਦੀ ਹੈ, ਮੇਰਾ ਸਤਿਕਾਰ ਨਾ ਕੀਤਾ ਜਾਵੇ। ਸ਼ਹੀਦਾਂ ਦੀ ਲਾਈਨ ਬੜੀ ਲੰਬੀ ਲੱਗਦੀ ਜਾਂਦੀ ਆ, ਜਿਹੜੇ ਸ਼ਹੀਦੀਆਂ ਦੇਣ ਵਾਸਤੇ ਤਿਆਰ ਆ। ਇਸੇ ਲੜੀ ਦੇ ਚੱਲਦੇ ਆ ਛੇ ਦਸੰਬਰ ਚੌਵੀ ਨੂੰ ਸਰਦਾਰ ਸਤਨਾਮ ਸਿੰਘ ਜੀ ਪੰਨੂ, ਉਹ ਵੀ ਆਪਣਾ ਇੱਕ ਮਰਜੀਵ ਦਾ ਜਥਾ ਲੈ ਕੇ ਦਿੱਲੀ ਨੂੰ ਤਿਆਰੀ ਕਰਦੀ ਤੇ- ਅ, ਜ- ਜਾਣ ਦੀ ਤਿਆਰੀ ਵਿੱਚ ਨੇ। ਉਹ ਆਂਹਦੇ ਵੀ ਭਾਵੇਂ ਸਾਡੇ ਗੋਲੀਆਂ ਵੱਜਣ, ਭਾਵੇਂ ਸਾਨੂੰ ਅਰੈਸਟ ਕੀਤਾ ਜਾਵੇ।
ਬੋਲੇ ਸੋ ਨਿਹਾਲ।
ਕਿਸਾਨ ਏਕਤਾ
ਜਿੰਦਾਬਾਦ। ਇਸੇ ਕਰਕੇ ਉਹਨਾਂ ਦੇ ਆਪਣਾ ਜਥਾ ਲੈ ਕੇ ਅਸੀਂ ਜਿਹੜਾ ਵਾ ਦਿੱਲੀ ਨੂੰ ਰਵਾਨਾ ਹੋਵਾਂਗੇ। ਉਹਨਾਂ ਦੀ ਕੜੀ ਤੇ ਲ- ਤਹਿ ਦੀ ਪਿੱਛੇ ਜਿਹੜੇ ਆ ਹੋਰ ਵੀ ਜਿਹੜੇ ਆਪਣਾ ਨਾਂ ਲਿਖਾ ਚੁੱਕੇ ਵੀ ਸਾਡੀ ਵਾਰੀ ਕਦੋਂ ਆਉਣੀ, ਸਾਡੀ ਕਦੋਂ ਆਉਣੀ ਆ। ਅੱਜ ਅੰਮ੍ਰਿਤਸਰ ਤੋਂ ਇੱਕ ਬਹੁਤ ਵੱਡਾ ਜਥਾ ਜਿਹੜਾ ਉਹ ਰੇਲ ਗੱਡੀ ਰਾਹੀਂ ਗੁੱਜਰਪੁਰੇ ਉਤਰਿਆ, ਅ, ਅ, ਗੁ- ਅ, ਰਾਜਪੁਰੇ ਉਤਰ ਗਿਆ। ਉਹ ਕੁਝ ਮਿੰਟਾਂ ਵਿੱਚ ਉਹ ਵੀ ਇਸ ਅ, ਸ਼ਮੂਲੀਅਤ ਕਰ ਸਕਦਾ, ਇਸ ਕਰਨ ਡਏ ਆ। ਅਸੀਂ ਬੇਨਤੀ ਕਰਦੇ ਆ, ਜਿਹੜੇ ਘਰ ਵੀਰ ਸੁੱਤੇ, ਸਾਡੇ ਭੈਣਾਂ ਭਰਾ, ਸਾਡੀਆਂ ਮਾਈ ਭਾਗੋ ਦੀਆਂ ਜਾਈਆਂ, ਉਹ ਵੀ ਆਣ ਕੇ ਇਸ ਸ- ਮੋਰਚੇ ਵਿੱਚ ਸ਼ਮੂਲੀਅਤ ਕਰਨ। ਵਾਹਿਗੁਰੂ ਜੀ ਕਾ ਖਾਲਸਾ,
ਕਿਸਾਨ ਏਕਤਾ ਜਿੰਦਾਬਾਦ।
ਬੋਲੇ
ਸੋ ਨਿਹਾਲ, ਸਤਿ ਸ੍ਰੀ ਅਕਾਲ।